ਪਿਛਲੇ ਦਿਨੀ ਰਣਜੀਤ ਐਵਨਿਊ ਇਲਾਕੇ ਵਿੱਚ ਇੱਕ ਰੈਸਟੋਰੈਂਟ ਦੇ ਬਾਹਰ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਰਣਜੀਤ ਐਵਨਿਊ ਦੇ ਮੁੱਖ ਅਫਸਰ ਇੰਸਪੈਕਟਰ ਰੋਬਿਨ ਹੰਸ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਪਿਛਲੇ ਦਿਨੀ ਰਣਜੀਤ ਐਵਨਿਊ ਵਿਖੇ ਇੱਕ ਰੈਸਟੋਰੈਂਟ ਦੇ ਬਾਹਰ ਹੋਈ ਫਾਇਰਿੰਗ ਵਿੱਚ ਮੁੱਦਈ ਨਵਚੇਤਨ ਸਿੰਘ ਵਾਸੀ ਈ ਬਲਾਕ ਰਣਜੀਤ ਐਵਨਿਊ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਜਦ ਉਹ ਰੈਸਟੋਰੈਂਟ ਵਿੱਚ ਖਾਣਾ ਖਾ ਕੇ ਬਾਹਰ ਆਇਆ ਤਾਂ ਉੱਥੇ ਆਏ ਚਾਰ ਲੋਕਾਂ ਨੇ ਉਸ ਨਾਲ ਗਾਲੀ ਗਲੋਚ ਕੀਤਾ ਅਤੇ ਉਸ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਸ ਤੇ ਗੋਲੀਆਂ ਚਲਾਈਆਂ। ਸ਼ਿਕਾਇਤ ਮਿਲਣ ਤੋਂ ਬਾਅਦ ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਇਸ ਮਾਮਲੇ ਵਿੱਚ ਨਾਮਜ਼ਦ ਪੰਜ ਦੋਸ਼ੀਆਂ ਨੂੰ ਚੌਵੀ ਘੰਟਿਆਂ ਅੰਦਰ ਹਿਮਾਚਲ ਪ੍ਰਦੇਸ਼ ਦੇ ਡਲਹੌਜੀ ਤੋਂ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਇਹਨਾਂ ਤੋਂ ਵਾਰਦਾਤ ਵਿੱਚ ਵਰਤਿਆ ਗਿਆ ਪਿਸਤੌਲ ਵੀ ਬਰਾਮਦ ਕਰ ਲਿਆ ਗਿਆ ਹੈ ਅਤੇ ਅੱਗੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇਈ ਤਰੀਕ ਦੀ ਰਾਤ ਨੂੰ ਅਰਾਊਂਡ ਪੌਣੇ ਗਿਆਰਾਂ ਵਜੇ ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ। ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਖਾਣਾ ਖਾ ਰਹੇ ਸੀ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੋਈ, ਜੋ ਬਾਹਰ ਆ ਕੇ ਇਹਨਾਂ ਦਾ ਹੱਥੋਂ-ਪਾਈ ਵਿੱਚ ਬਦਲ ਗਈ। ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਅ, ਵਿਵੇਕ, ਜਿਹਨੂੰ ਬਾਊ ਕਹਿੰਦੇ ਨੇ, ਉਹਨੇ ਫਾਇਰ ਕੀਤੇ ਜੀ। ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਤੇ ਜਿਹੜੇ ਚਾਰ ਲੜਕੇ ਸੀ, ਇਹਨਾਂ ਨੇ ਬਾਈ ਨੇਮ ਆਪਾਂ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੱਤ ਪੱਚੀ ਸਤਾਈ ਚੌਵੀ ਉਨਾਸੀ। ਇਹ ਇਹਨਾਂ ਦਾ ਜੀ ਕਾਰਨ ਸੀਗਾ, ਲਾਗੇ ਲਾਗੇ ਟੇਬਲ ਲੱਗੇ ਸੀ, ਜਦੋਂ ਖਾਣਾ ਖਾ ਰਹੇ ਸੀ ਨਾ, ਡਰਿੰਕ ਕੀਤੀ ਹੋਈ ਸੀ ਆਪਸ ਦੇ ਵਿੱਚ। ਉਦੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਜੀ। ਉਹ ਬਹਿਸ ਤੋਂ ਬਾਅਦ ਇਹ ਜਦੋਂ ਪਾਰਟੀਆਂ ਦੋਨੋਂ ਬਾਹਰ ਜਾਂਦੀਆਂ ਵਾ, ਇਹ ਆਪਾਂ ਖੋਲ੍ਹਣ, ਉਸ ਤੋਂ ਬਾਅਦ ਜਿਹੜਾ ਨਵ ਵਿਵੇਕ ਹੈ ਲੜਕਾ, ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵਚੇਤਨ ਦੇ ਉੱਤੇ, ਜੋ ਉਹਦੇ ਪੈਰ ਦੇ ਵਿੱਚ ਲੱਗਿਆ ਜੀ। ਇਹਦੇ ਕੋਲ ਜਿਹੜਾ ਆਪਾਂ ਰਿਮਾਂਡ ਦੇ ਇਹਨਾਂ ਨੂੰ ਦਿੱਤਾ ਆ ਤੇ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ। ਵੈਸੇ ਤਾਂ ਇਹ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵੈਪਨ ਸੀਗਾ, ਉਹਦੇ ਵੱਲੋਂ ਜਿਹੜਾ ਯੂਜ਼ ਕੀਤਾ ਗਿਆ। ਮੌਕੇ ਤੇ ਜਦੋਂ ਸਾਨੂੰ ਕਾਲ ਆਈ, ਆਪਾਂ ਉੱਥੇ ਪਹੁੰਚ ਗਏ, ਵਿਦਇਨ ਪੰਜ ਮਿੰਟਸ ਪਹੁੰਚ ਕੇ ਆਪਾਂ ਉਹਨੂੰ ਲੜਕੇ, ਜਿਹੜਾ ਇੱਕ ਲੜਕਾ ਸੀਗਾ ਮੋਹਿਤ, ਜਿਹਨੂੰ ਆਪਾਂ ਉੱਥੇ ਅਹ, ਫੜ ਲਿਆ। ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ, ਯਾਨੀ ਕਿ ਆਪਾਂ ਰਾਤ ਕੱਲ੍ਹ ਰਾਤ ਸਾਡੀ ਟੀਮ ਪਹੁੰਚੀ ਡਲਹੌਜ਼ੀ। ਪਤਾ ਲੱਗਾ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਲਹੌਜ਼ੀ ਰਹਿ ਰਹੇ ਆ ਅਹ, ਤਿੰਨ ਲੜਕੇ ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਅਰੈਸਟ ਕੀਤਾ ਵਾ। ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ, ਬਾਈ ਨੇਮ ਚਾਰ ਲੜਕਿਆਂ ਤੇ, ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, ਮੋਹਿਤ, ਵਿਵੇਕ ਅਤੇ ਸੰਜੂ ਹੈ, ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ। ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ, ਜਿਹੜਾ ਇਹਨਾਂ ਨੂੰ ਡਲਹੌਜ਼ੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ ਇਹਨਾਂ ਦਾ ਕਜ਼ਨ ਹੀ ਲੱਗਦਾ ਵਾ, ਜੋ ਬਾਊ ਹੈ ਉਹਦਾ ਕਜ਼ਨ ਲੱਗਦਾ, ਤੇ ਇਹਨੇ ਉਹਨਾਂ ਨੂੰ ਪਨਾਹ ਦਿੱਤੀ, ਡਲਹੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵੀ ਵਿੱਚ ਨਾਲ ਅਰੈਸਟ ਕਰਕੇ ਦੋ ਸੌ ਬਾਰਾਂ ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ, ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ।